ਹਾਂਜੀ, ਕੀ ਨਾਂ ਤੁਹਾਡਾ?
ਮੰਗਲ ਸਿੰਘ ਆ ਜੀ।
ਹਾਂਜੀ, ਕਿਸ ਤਰ੍ਹਾਂ ਦੀਆਂ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ, ਜਿਸ ਤਰ੍ਹਾਂ ਹੁਣ ਪਾਣੀ ਵੀ ਆਇਆ ਤੇ ਹੁਣ ਪਾਣੀ ਤੋਂ ਬਾਅਦ ਲੱਥ ਗਿਆ ਤੇ ਪਾਣੀ ਅਜੇ ਖੜਾ ਤੇ ਮਾਰੇ ਪਾਣੀ ਦੇ ਵਿੱਚ ਬਦਬੂ ਆਉਣ ਡਈ ਹੈ ਤੇ ਮੱਛਰ ਵੀ ਜ਼ਿਆਦਾ ਹੋ ਗਿਆ।
ਬਹੁਤ ਜ਼ਿਆਦੀ ਪਰੇਸ਼ਾਨੀ ਆ ਸਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਆਹ ਮੱਛਰ ਜਿਹੜਾ ਏ, ਨਾ ਸਾਡੇ ਡੰਗਰਾਂ ਨੂੰ ਬਹਿਣ ਦਿੰਦਾ, ਨਾ ਸਾਨੂੰ ਬਹਿਣ ਦਿੰਦਾ। ਇਹ ਬਿਮਾਰੀਆਂ ਲੱਗਣ ਦਾ, ਮਹਾਂਮਾਰੀ ਫੈਲਣ ਦਾ ਚਾਂਸ ਬਣਿਆ ਖੜਾ। ਜੇ ਸਰਕਾਰ ਨੇ ਨਾ ਬਾਂਹ ਫੜੀ ਤੇ ਦੁਨੀਆ ਇਸ ਤਰ੍ਹਾਂ ਬਰਬਾਦ ਹੋ ਜਾਣਾ, ਮੱਛਰ ਨੇ ਬਿਮਾਰੀਆਂ ਲਾ ਕੇ ਦੁਨੀਆ ਨੂੰ ਖਤਮ ਕਰ ਦੇਣਾ।
ਤੇ ਐਮਐਲਏ ਸਾਹਿਬ ਪਹੁੰਚੇ ਤੁਹਾਡੇ?
ਐਮਐਲਏ ਸਾਹਿਬ ਆਏ ਸੀ, ਬੰਨ੍ਹ ਤੋਂ ਫੋਟੋ ਖਿਚਾ ਕੇ ਵਾਪਸ ਚਲੇ ਗਏ। ਅਸੀਂ ਆਖਿਆ, ਮੈਂ ਖੁਦ ਜਾ ਕੇ ਮੈਂ ਕਿਹਾ, ਭੁੱਲਰ ਸਾਹਿਬ, ਜਾਂ ਅੰਦਰ ਜਾਓ, ਜਾ ਕੇ ਗੇੜਾ ਮਾਰੋ, ਗਰਾਊਂਡ ਤੇ ਜਾਓ। ਕਹਿੰਦੇ ਅਸੀਂ ਤੁਹਾਡੇ ਵਿੱਚ ਖੜੇ ਆ ਤੇ ਗਰਾਊਂਡ ਤੇ ਕੀ ਕਰਨਾ? ਤੇ ਉੱਥੋਂ ਫੋਟੋ ਖਿਚਾ ਕੇ ਬਣ ਵਾਲੀ ਬਸਤੀ ਤੋਂ, ਤੇ ਉੱਥੋਂ ਗੱਡੀ ਤੇ ਚੜ੍ਹ ਕੇ ਤੇ ਆਰਾਮ ਨਾਲ ਚਲੇ ਗਏ। ਅਜੇ ਤੱਕ ਵਾਪਸ ਨਹੀਂ ਮੁੜੇ ਉਹ, ਨਾ ਆਏ ਹੀ ਅਜੇ ਤੱਕ।
ਕੋਈ ਹੁਣ ਤੱਕ ਸਹੂਲਤ ਕਿੱਦਾਂ ਦੀ ਸਰਕਾਰ?
ਕੋਈ ਸਹੂਲਤ ਸਾਨੂੰ ਸਰਕਾਰ ਵੱਲੋਂ ਨਹੀਂ ਆਈ, ਨਾ ਸਰਕਾਰ ਨੇ ਸਾਨੂੰ ਆ ਕੇ ਸਾਡੀ ਬਾਂਹ ਫੜੀ, ਨਾ ਸਾਨੂੰ ਪੁੱਛਿਆ। ਆਪੇ ਦਾਨੀ ਸੱਜਣ ਆਉਂਦੇ ਆ, ਅਚਾਰ ਦੇ ਜਾਂਦੇ ਆ, ਕੋਈ ਸੌਦਾ ਦੇ ਜਾਂਦਾ। ਇਹਨਾਂ ਨੇ ਬਾਂਹ ਠੀਕ ਫੜੀ ਆ, ਸਰਕਾਰ ਵੱਲੋਂ ਕੋਈ ਬਾਂਹ ਨਹੀਂ, ਸਰਕਾਰ ਦੇ ਹੱਥ ਖੜੇ ਆ।
ਤੇ ਪਸ਼ੂਆਂ ਦਾ ਕਿੱਦਾਂ ਚੱਲਦਾ ਹੁਣ?
ਪਸ਼ੂਆਂ ਦਾ ਇਸ ਤਰ੍ਹਾਂ ਹੀ ਆ ਵੀ ਕੋਈ ਗੱਠ ਦੇ ਗਿਆ, ਕੋਈ ਤੋੜਾ ਦੇ ਗਿਆ, ਇਸ ਤਰ੍ਹਾਂ ਹੀ ਜਿਹੜਾ ਦੇ ਗਿਆ ਉਹ ਡੰਗਰਾਂ ਨੂੰ ਆਪੋ ਆਪਣਾ ਲਿਜਾ ਕੇ ਕੋਈ ਬੇੜੀ ਤੇ ਲੈ ਜਾਂਦਾ, ਕੋਈ ਸਿਰ ਤੇ ਚੁੱਕ ਕੇ ਲੈ ਜਾਂਦਾ, ਕੋਈ ਟਰੈਕਟਰ ਤੇ ਲੱਦ ਕੇ ਲੈ ਜਾਂਦਾ, ਲਿਜਾ ਕੇ ਆਪਦੇ ਡੰਗਰਾਂ ਨੂੰ।
ਹੁਣ ਫਿਰ ਕਿੱਦਾਂ ਚੱਲ ਰਿਹਾ ਵੀ ਜਿੱਦਾਂ ਹੁਣ ਜ਼ਿੰਦਗੀ ਦਾ ਦੌਰ ਕਿਸ ਤਰ੍ਹਾਂ ਨਿਕਲਣਾ?
ਜ਼ਿੰਦਗੀ ਦੀ ਬਹੁਤ ਮਾੜੀ ਹਾਲਤ ਆ ਜੀ। ਜ਼ਿੰਦਗੀ ਦਾ ਤੇ ਕਾਹਦਾ, ਇਹਦੇ ਨਾਲ ਤਾਂ ਬੰਦਾ ਮਰੇ, ਜਿਹੜੇ ਬੰਦੇ ਮਰ ਜਾਣ ਤੇ ਉਹ
ਸਾਡੀਆਂ ਸਰ ਜਦੋਂ ਫਸਲਾਂ ਮਰ ਗਈਆਂ ਤੇ ਸਾਡੇ ਹੱਥ ਪੱਲੇ ਕੁਝ
ਫਸਲ ਮਰ ਗਏ, ਅਸੀਂ ਮਰ ਗਏ। ਹੁਣ ਸਾਨੂੰ ਆਹ ਮੱਛਰ ਜਿਹੜਾ, ਇਹ ਸਰਕਾਰ ਵੱਲੋਂ ਜੇ ਨਾ ਕੋਈ ਕਦਮ ਉਠਾਇਆ ਗਿਆ ਤੇ ਮੱਛਰ ਨੇ ਦੁਨੀਆ ਤੇ ਡੰਗਰ ਜਿਹੜੇ ਇਹ ਖਤਮ ਕਰ ਦੇਣੇ।
ਸਾਡੇ ਤੋਂ ਵੱਧ ਤੋਂ ਵੱਧ ਇਹੋ ਹੀ।
ਠੀਕ ਹੈ ਜੀ।
ਹਾਂ, ਐਡਾ ਮੱਛਰ ਦਾ ਇਹਨਾਂ ਆ ਭਈਆ ਕੋਈ ਅੰਤ ਹਿਸਾਬ ਨਹੀਂ। ਰਾਤ ਨੂੰ ਡੰਗਰ ਐ ਛਾਲਾਂ ਮਾਰਦੇ, ਕੁੜੀ ਆਵੇ ਕਿੱਲਿਆਂ ਤੇ ਬੱਧੇ, ਤੇ ਬੰਦੇ ਜਿਹੜੇ ਬੰਦੇ ਵੀ ਉਹ ਕੰਮ ਹੀ ਆ। ਬੰਦਿਆਂ ਦੇ ਪੱਲੇ ਕੱਖ ਨਹੀਂ। ਹੁਣ ਦੁਨੀਆ ਜੇ 10-20 ਦਿਨ ਇਸ ਤਰ੍ਹਾਂ ਰਿਹਾ ਤੇ ਦੁਨੀਆ ਮਹਾਂਮਾਰੀ ਫੈਲ ਜਾਣੀ ਆ ਤੇ ਦੁਨੀਆ ਖਤਮ ਹੋ ਜਾਣੀ ਆ, ਤੇ ਸਰਕਾਰ ਆਪਦੇ ਹੱਥ ਚਲਾ ਕੇ ਖੜੀ, ਆਪਦੇ ਫੋਟੋ ਖਿਚਾ ਕੇ ਤੁਰੀ ਫਿਰੂਗੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਹੱਲੇ ਵੀ ਜਿਹੜੇ ਘਰ, ਜਿਹੜੇ ਕੁਝ ਘਰ ਹੈਗੇ ਜਿਹੜੇ ਪਾਣੀ ਦੇ ਅੰਦਰ ਘਿਰੇ ਆ, ਇਰਦ ਗਿਰਦ ਪਾਣੀ ਦਾ ਦਾਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪਿੰਡ ਕਾਲੇਕੇ ਹਥਾੜ, ਜ਼ਿਲ੍ਹਾ ਫਿਰੋਜ਼ਪੁਰ, ਜੋ ਸਤਲੁਜ ਦਰਿਆ ਦੇ ਕੰਢੇ ਤੇ ਲਾਸਟ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ। ਜੋ ਇਹ 10-15 ਘਰ ਵਾ, ਇਹਨਾਂ ਨੂੰ ਸਭ ਤੋਂ ਵੱਡੀ ਮੁਸ਼ਕਲ ਇਹ ਹੈ ਰਸਤੇ ਦੀ, ਕਿਉਂਕਿ ਰਸਤਾ ਇਹ ਆ ਜੀ ਪੰਚਾਇਤੀ ਪੈਲੀ ਆ, ਇਹ ਆ ਇੱਕ ਨਲਾ ਜਾਂ ਜਿਵੇਂ ਦਰਿਆਈ ਰੂਪ ਕਹਿ ਲਓ, ਉਹਦੇ ਵਿੱਚ ਦੀ ਇਹ ਅਜੇ ਵੀ ਬੇੜੀਆਂ ਤੇ ਲੰਘ ਕੇ ਘਰੇ ਜਾਂਦੇ ਨੇ। ਤੇ ਅਸੀਂ ਇਹ ਆਹਨੇ ਵੀ ਜਿੱਦਾਂ ਹਾਲਾਤ ਸੁਧਰਦੇ ਆ, ਇਹਨਾਂ ਨੂੰ ਕੋਈ ਪੋਰੇ ਨੱਪ ਕੇ ਰਸਤਾ ਉੱਚਾ ਕਰਕੇ ਇਹਨਾਂ ਦੇ ਘਰ ਨੂੰ, ਜਿਹੜੇ 8-10 ਘਰ ਆ, ਜੇ ਕੋਈ ਰਾਤ ਬਰਾਤੇ ਢਿੱਲਾ ਮੱਠਾ ਕੋਈ ਜੀ ਹੋ ਜੇ, ਜੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਪੈਂਦੀ ਆ, ਤੇ ਇਹਨਾਂ ਨੂੰ ਬਹੁਤ ਮੁਸ਼ਕਲ ਵੱਡੀ ਆ।
ਮਤਲਬ ਜੇ ਕਿਤੇ ਨੇੜੇ ਕੋਈ ਬਿਮਾਰ ਸ਼ਮਾਰ ਕਿਸੇ ਤਰ੍ਹਾਂ ਦੀ ਮੁਸੀਬਤ,
ਕੋਈ ਵੀ ਕਿਸੇ ਤਰ੍ਹਾਂ ਦੀ ਵੀ ਆਪਾਂ ਨੂੰ ਮੁਸੀਬਤ ਪੈਂਦੀ ਆ, ਮਾਲ ਡੰਗਰ ਨੂੰ ਪੈਂਦੀ ਆ, ਜਾਂ ਸਾਡੇ ਕਿਸੇ ਬੱਚਾ ਢਿੱਲਾ ਮੱਠਾ ਹੁੰਦਾ, ਜਾਂ ਕੋਈ ਜਨਾਨੀ ਜਾਂ ਕੋਈ ਬਜ਼ੁਰਗ ਢਿੱਲਾ ਮੱਠਾ ਹੁੰਦਾ ਵਾ। ਜਿਹੜੇ 8-10 ਘਰ ਆ, ਇਹਨਾਂ ਦਾ ਤਾਂ ਮੈਂ ਨਾ 47 ਨਾਲੋਂ ਵੀ ਮਾੜਾ ਹਾਲ ਆ।
ਹਾਂਜੀ।
ਹਾਥੀ ਨਾਲ?
ਹਾਂਜੀ, ਹਾਂਜੀ।
ਤਾਂ ਕਿੱਦਾਂ, ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ ਕਿ ਜੇ ਪਾਣੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਦੇ ਪਾਣੀ ਦੀ ਨਿਕਾਸੀ ਬਾਹਰ ਕੱਢਿਆ ਜਾਵੇ, ਪਾਣੀ ਤੇ ਜੋ ਇਹਨਾਂ ਨੂੰ ਨਿਜਾਤ ਮਿਲੇ।
ਹਾਂਜੀ, ਹਾਂਜੀ, ਜੋ ਪਾਣੀ ਘਟੇ, ਜੋ ਪਾਣੀ ਤੇ ਘਟਣਾ, ਇਹਦੇ ਵਿੱਚ ਵਿੱਚ ਵੀ ਇਨਵਾਈਟ ਹੋਣਾ ਵਾ। ਤੇ ਜਦੋਂ ਪਾਣੀ ਘਟਦਾ, ਥੱਲੇ ਪੋਰੇ ਨੱਪ ਕੇ ਥੋੜਾ ਰਾਹ ਵੱਡਾ ਕਰਕੇ।
ਦਰਿਆ ਦਾ ਜਿਹੜਾ ਪਾਣੀ ਜਿਹੜਾ ਚੱਲਦਾ ਪਿਆ, ਥੋੜਾ ਬਹੁਤ ਥੋੜਾ ਬਹੁਤ ਚੱਲਦਾ, ਉਹ ਇਸ ਦੇ ਵਿੱਚ ਆ ਰਿਹਾ?
ਹਾਂਜੀ, ਆ ਰਿਹਾ ਜੀ, ਅਜੇ ਆ ਰਿਹਾ ਜੀ, ਕਿਉਂਕਿ ਦਰਿਆ ਦੇ ਮੂੰਹ ਬਣਾਏ ਆ, ਜਿੱਥੋਂ ਬਣੇ ਆ, ਉਹ ਥੋੜਾ ਥੋੜਾ ਤੁਰਿਆ ਆਉਂਦਾ ਜੀ।
ਤਾਂ ਕਿਸ ਤਰ੍ਹਾਂ ਜਿਹੜਾ ਪਸ਼ੂਆਂ ਦਾ ਪਾਲਣ ਪੋਸ਼ਣ ਫਿਰ ਕਿੱਦਾਂ?
ਪਾਲਣ ਪੋਸ਼ਣ ਜੀ, ਇਹ ਵਿਚਾਰੇ ਜਿਹੜਾ ਕੋਈ ਸਮਾਨ, ਕੋਈ ਰਸਦ ਪਾਣੀ ਆਉਂਦੀ ਆ ਤੇ ਬੇੜੀਆਂ ਤੇ ਰੱਖ ਕੇ ਲੈ ਜਾਂਦੇ ਆ, ਤੇ ਬੇੜੀ ਤੇ ਆਪਾਂ ਨੂੰ ਪਤਾ ਵਾ ਕਿੰਨਾ ਕੁ ਲਿਜਾ ਸਕਦੇ ਨੇ। ਆ ਵੇਖੋ, ਕਿਸ਼ਤੀ ਤੇ ਵੀਰ ਲੈ ਕੇ ਆ ਰਿਹਾ, ਕਿਸ਼ਤੀ ਲੈ ਕੇ ਆ ਰਿਹਾ। ਤੁਸੀਂ ਜ਼ੀਰੋ ਗਰਾਊਂਡ ਦੇਖੋ, ਕਿਸ਼ਤੀ ਲੈ ਕੇ ਆਉਣੀ ਆ, ਜੇ ਦੋ ਚਾਰ ਗੱਠਾਂ ਮਿਲੀਆਂ, ਇੱਥੋਂ ਕਿਸ਼ਤੀ ਤੇ ਲੱਦ ਕੇ ਤੇ ਘਰੇ ਲਿਜਾਣੀ ਆ, ਫਿਰ ਘਰੇ ਫਿਰ ਪਤਾ ਨਹੀਂ ਕਾਹਤੇ ਖੜਨਾ।
ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ।
ਸਭ ਤੋਂ, ਹਾਂਜੀ, ਬਹੁਤ ਵੱਡੀ ਮੁਸ਼ਕਲ ਆ ਜੀ।
ਸਾਡੇ ਤੱਕ ਹਰਿਆ ਚਾਰੇ ਦੀ ਪਰੇਸ਼ਾਨੀ ਆ, ਚੋਕਰ ਦੀ, ਫੀਡ ਦੀ।
ਕੀ ਸਰਕਾਰ ਤੋਂ ਮੰਗ ਕੀ ਕਰਨਾ ਚਾਹੁੰਦੇ ਹੋ?
ਸਰਕਾਰ ਤੋਂ ਸਭ ਤੋਂ ਵੱਡੀ ਮੰਗ ਤੇ ਇਹੋ ਹੀ ਹੈ ਵੀ ਇਹਨਾਂ ਦਾ ਰਸਤੇ ਦਾ ਕੋਈ ਹੱਲ ਕੀਤਾ ਜਾਵੇ, ਪੋਰੇ ਨੱਪ ਕੇ ਰਸਤੇ ਹੱਲ ਕੀਤੇ, ਕਿਉਂਕਿ ਆਰਜੀ ਰਸਤਾ ਬਣਾਉਂਦੇ ਨੇ, ਉਹ ਟੁੱਟ ਜਾਂਦਾ ਵਾ, ਕਿਉਂਕਿ ਜਦੋਂ ਬਾਰਿਸ਼ ਪੈਂਦੀ ਹੈ ਨਾ, ਇਹ ਤੇ ਹੜ੍ਹ ਆਇਆ ਵਾ, ਜਦੋਂ ਬਾਰਿਸ਼ ਪੈਂਦੀ ਉਦੋਂ ਵੀ ਟੁੱਟ ਜਾਂਦਾ ਵਾ।
ਅੱਛਾ, ਉਦੋਂ ਵੀ ਟੁੱਟ ਜਾਂਦਾ।
ਉਦੋਂ ਵੀ ਟੁੱਟ ਜਾਂਦਾ, ਉਦੋਂ ਵੀ ਬੰਦ ਹੋ ਜਾਂਦਾ ਇਹਨਾਂ ਦੇ ਘਰ ਨੂੰ ਜਾਣਾ।
ਫਿਰ ਨਿਵਾਣ ਹੈ ਇੱਧਰ?
ਹਾਂਜੀ, ਨਿਵਾਣ ਆ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਵੀ ਇਹ ਰਸਤੇ ਦਾ ਕੋਈ ਉਚਾਈ ਤੇ ਇਹਨਾਂ ਦਾ ਹੱਲ ਕੀਤਾ ਜਾਵੇ, ਜਾਂ ਜ਼ਮੀਨ ਦੇ ਪੱਧਰ ਜਿਹੜੀਆਂ ਉੱਚੀਆਂ ਉਧਰ ਦੀ ਰਸਤਾ ਦਿੱਤਾ ਜਾਵੇ ਇਹਨਾਂ ਨੂੰ, ਜਾਂ ਇਹਦੇ ਵਿੱਚ ਪੋਰੇ ਨੱਪ ਕੇ ਇੱਕ ਸੜਕੀ ਰੂਪ ਉੱਚਾ ਦਿੱਤਾ ਜਾਵੇ, ਕਿਉਂਕਿ ਸਰਕਾਰਾਂ ਕੋਲ ਬਹੁਤ ਪ੍ਰਬੰਧ ਆ। ਸਰਕਾਰਾਂ ਤੇ ਆਪਣੇ ਵੇਖੋ ਸ਼ਹਿਰਾਂ ਦੇ ਉੱਤੋਂ ਦੀ ਪੁਲ ਕੱਢ ਦਿੰਦੀਆਂ। ਦਿੱਲੀ ਵੇਖ ਲਓ, ਅੰਬਾਲੇ ਵੇਖ ਲਓ, ਲੁਧਿਆਣਾ ਵੇਖ ਲਓ, ਕਿਹੜੇ ਕਿਹੜੇ 50-50, 100-100 ਫੁੱਟ ਉੱਚੇ ਪੁਲ ਆ।
ਜਿਹੜੀਆਂ ਕਿਸ਼ਤੀਆਂ ਜਿਹੜੀਆਂ ਇਹ ਤੁਹਾਨੂੰ ਆਪ ਲਿਆਉਣੀਆਂ?
ਨਹੀਂ, ਇਹ ਸਾਰੀਆਂ ਮੁੱਲ ਲਈਆਂ ਜੀ ਆਪ।
ਆਪਦੀਆਂ?
ਆਪਦੀਆਂ ਮੁੱਲ ਲਈਆਂ ਜੀ।
ਅੱਛਾ, ਤੁਹਾਨੂੰ ਇਹ ਮਤਲਬ ਹੁਣ ਲਿਆਂਦੀ ਕਿ ਪਹਿਲਾਂ?
ਨਹੀਂ, ਇਹ ਜਦੋਂ ਆਏ ਤੇ ਹੜ੍ਹ ਆਇਆ, ਮੈਂ ਆਪ ਖੁਦ ਜਾ ਕੇ, ਮੇਰੇ ਕੋਲ ਛੋਟਾ ਹਾਥੀ ਆ, ਮੈਂ ਇਹਨਾਂ ਨੂੰ ਕਿਸ਼ਤੀ ਇਹਨਾਂ ਨੇ 15,000 ਦੀ, ਕਿਲਚੇ ਕੇ ਪਿੰਡ ਵਾ ਫਿਰੋਜ਼ਪੁਰ ਲਾਗੇ, ਉੱਥੋਂ ਮੁੱਲ ਲੈ ਕੇ ਆਏ, ਰਾਤ ਜਾ ਕੇ ਲੈ ਕੇ ਆਏ ਸੀ।
ਹਾਂ, ਹਾਂ। ਅੱਛਾ, ਕਿਸ਼ਤੀਆਂ ਮੁੱਲ ਲੈਣੀਆਂ ਵੀ ਸਰਕਾਰ ਵੱਲੋਂ?
ਹਾਂ, ਨਹੀਂ, ਨਹੀਂ।
ਪੂਰੀ ਜਿਹੜੀ ਮਦਦ ਨਹੀਂ ਕੀਤੀ?
ਸਰਕਾਰ ਵੱਲੋਂ ਤਾਂ ਜੀ ਬਹੁਤ ਘੱਟ ਮਦਦ ਹੋਈ ਹੈ ਜੀ, ਦਾਨੀ ਸੱਜਣਾਂ ਨੇ ਬਹੁਤ ਬਾਂਹ ਫੜੀ।
ਤੇ ਜਿਸ ਤਰ੍ਹਾਂ ਤੁਹਾਡੇ ਇਲਾਕੇ ਦੇ ਐਮਐਲਏ ਨੇ, ਉਹ ਕਿਸ ਤਰ੍ਹਾਂ ਪਹੁੰਚ?
ਵੇਖੋ ਜੀ, ਰਣਬੀਰ ਸਿੰਘ ਐਮਐਲਏ ਆ, ਮੇਰੇ ਖਿਆਲ ਆ ਵੀ ਕੋਈ ਆ ਵੀਰ ਸਾਰੇ ਖੜੇ ਆ ਨਾ, ਪੁੱਛ ਲਓ ਵੀ ਅਜੇ ਤੱਕ ਆਇਆ ਹੀ ਨਹੀਂਗਾ।
ਆਇਆ ਨਹੀਂ ਜੀ, ਆਇਆ ਨਹੀਂ।
ਆਇਆ ਹੀ ਨਹੀਂ।
23 ਚ ਵੀ ਨਹੀਂ ਬਾਂਹ ਸਾਡੀ ਫੜੀ।
25 ਤਰੀਕ ਦਾ ਹੜ੍ਹ ਆਇਆ ਵਾ, 25 ਤਰੀਕ ਦਾ ਹੜ੍ਹ ਆਇਆ, ਅੱਜ ਤਰੀਕ ਵੇਖ ਲਓ ਕਿੰਨੀ ਆ, ਤੇ ਅੱਜ ਤੱਕ ਉਹ ਪਿੰਡ 'ਚ ਹੀ ਨਹੀਂ ਆਇਆ।
ਠੀਕ ਹੈ ਜੀ।
ਬੰਨਾਂ ਤੇ ਫੋਟੋਆਂ ਖਿਚਾ ਕੇ, ਉੱਥੋਂ ਵੀਡੀਓ ਬਣਾ ਕੇ, ਅਗਨ ਵੋਟਾਂ 'ਚ ਬਹਿ ਕੇ।
ਤੇ ਹਾਲੇ ਤੱਕ ਜਿਹੜੇ ਐਮਐਲਏ ਨਹੀਂ ਪਹੁੰਚੇ?
ਹਾਂਜੀ, ਹਾਂਜੀ।
ਹਾਂਜੀ।
ਠੀਕ ਹੈ। ਹਾਂਜੀ, ਕੀ ਨਾਂ ਤੁਹਾਡਾ?
ਆਪਣਾ ਨਾਮ ਇੰਦਰਜੀਤ ਆ।
ਕਿੱਥੋਂ ਦੇ ਰਹਿਣ ਵਾਲੇ, ਕਿਹੜਾ ਪਿੰਡ ਆ?
ਪਿੰਡ ਕਾਲੇਕੇ ਹਥਾੜ, ਜ਼ਿਲ੍ਹਾ ਫਿਰੋਜ਼ਪੁਰ। ਸਾਨੂੰ ਸਮੱਸਿਆ ਇਹ ਆ, ਸਾਡੇ ਤੱਕ ਅਜੇ ਤੱਕ ਕੋਈ ਵੀ ਪਹੁੰਚਦਾ ਤਾਂ ਹੈਗਾ ਚਾਰਾ, ਪਰ ਪਹੁੰਚਦਾ ਸਹੀ ਤਰ੍ਹਾਂ ਨਹੀਂ। ਰਸਤੇ ਸਾਡੇ ਸਾਰੇ ਬਲੌਕ ਹੋ ਚੁੱਕੇ ਆ। ਅਜੇ ਵੀ ਅਸੀਂ 20-20 ਫੁੱਟ ਪਾਣੀ ਆ, ਅਸੀਂ ਅਜੇ ਵੀ ਘਰ ਚੁੱਕੇ ਘਿਰੇ ਆ।
ਤੇ ਸਾਡੀ ਕੋਈ ਨਾ ਕੋਈ ਸਹਾਇਤਾ, ਜਿਵੇਂ ਮਾਲ ਡੰਗਰ ਬਹੁਤ ਔਖਾ ਵਾ, ਹਰਾ ਚਾਰਾ ਨਹੀਂ ਹੈਗਾ ਤੇ ਪਹੁੰਚਣਾ ਚਾਹੀਦਾ ਚਾਰ ਸਾਡੇ ਵਾਸਤੇ ਤੇ ਸਾਨੂੰ ਕੋਈ ਵੀ ਸਹਾਇਤਾ ਦਿੱਤੀ ਜਾਵੇ।
ਜਦੋਂ ਦੇ ਹੜ੍ਹ ਆਏ ਆ, ਪਾਣੀ ਚੱਲਦਾ ਸੀ, ਹੁਣ ਪਾਣੀ ਦਾ ਵਹਾਅ ਰੁਕ ਗਿਆ।
ਹਾਂਜੀ।
ਤੇ ਉਹਨਾਂ ਦੌਰਾਨ ਫਿਰ ਕਿਸ ਤਰ੍ਹਾਂ ਜਿਹੜਾ ਸਮਾਂ ਨਿਕਲਿਆ, ਜਿੱਦਾਂ ਪਾਣੀ ਦੇ ਤੁਸੀਂ ਕਹਿ ਰਹੇ ਹੋ ਵੀ 15-15, 20-20 ਫੁੱਟ ਪਾਣੀ ਜਿਹੜਾ ਤੁਹਾਡੇ ਖੇਤਾਂ ਦੇ ਵਿੱਚ ਜਿਹੜਾ ਪਾੜ ਪੈ ਗਏ ਆ ਪਾਣੀ ਦੇ ਵਿੱਚ, ਹਨਾ, ਜਿਹੜਾ 20-20 ਫੁੱਟ ਪਾਣੀ ਖਲੋ ਗਿਆ, ਇਹ ਕਿੰਨੀ ਕੁ ਉੱਚੀ ਜ਼ਮੀਨ ਸੀ?
ਇਹ ਜ਼ਮੀਨ ਤਾਂ ਇਹਦੇ ਨਾਲੋਂ ਤਾਂ 20 ਫੁੱਟ ਪਾਣੀ ਅਜੇ ਵੀ ਡੂੰਘਾ, ਜਿਹਦੇ 'ਚ ਅਸੀਂ ਬੇੜੀਆਂ ਤੇ ਰੋਜ਼ ਹੀ ਆਪਦੀ ਸੈਲ ਕਰਦੇ ਹਾਂ ਤੇ ਹਰਾ ਚਾਰਾ ਲੰਘਾਉਂਦੇ ਹਾਂ, ਦੁੱਧ ਵਸਤੂ ਜੇ ਕੋਈ ਜੀ ਢਿੱਲ ਮੱਠ ਹੁੰਦੀ ਤੇ ਤਾਂ ਵੀ ਸਾਨੂੰ ਵੀ ਬੇੜੀਆਂ ਤੇ ਲੰਘਾਉਣਾ ਪੈਂਦਾ। ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਹੋਈ, ਨਾ ਕੋਈ ਬੇੜੀ ਮੁਹੱਈਆ ਕਰਾਈ ਗਈ।
ਕਿੰਨੇ ਕੁ ਲੋਕ ਜਿਹੜੇ ਹੁਣ ਤੱਕ ਤੁਹਾਡੇ ਕੋਲ ਪਹੁੰਚੇ ਆ?
ਸਾਡੇ ਕੋਲੇ ਵਿਰਲੇ ਵਿਰਲੇ ਲੋਕ ਪਹੁੰਚਦੇ ਆ, ਪਹੁੰਚਦੇ ਜ਼ਰੂਰ ਆ, ਪਰ ਜਿੰਨੀ ਸਾਡੇ ਕੋਲੇ ਸਹਾਇਤਾ ਚਾਹੀਦੀ ਉਨੀ ਸਹਾਇਤਾ ਸਾਨੂੰ ਮਿਲ ਨਹੀਂ ਰਹੀ।
ਤੇ ਰਸਤਾ ਕਹਿੰਦੇ ਪਹਿਲੋਂ ਸਾਰਾ ਖਤਮ ਹੋ ਗਿਆ ਸੀ, ਬੰਦ ਹੋ ਗਿਆ ਸੀ, ਰਸਤਾ ਦੁਬਾਰਾ ਬਣਾਇਆ ਗਿਆ?
ਇਹ ਅਸੀਂ ਆਪ ਮਿਹਨਤ ਕਰਕੇ ਪਿੰਡ ਨੇ ਤੇ ਆਪ ਫੇਰ ਅਸੀਂ ਚਾਲੂ ਕੀਤਾ ਵਾ, ਰਸਤਾ ਸਾਡਾ ਕਿਸੇ ਬੰਨਿਓ ਵੀ ਨਹੀਂ ਹੈਗਾ।
ਇਸੇ ਕਰਕੇ ਜਿਹੜਾ ਲੋਕ ਜਿਹੜੇ ਤੁਹਾਡੇ ਤੱਕ ਪਹੁੰਚ ਨਹੀਂ ਸਕੇ?
ਹਾਂ, ਇਸੇ ਕਰਕੇ ਨਹੀਂ ਪਹੁੰਚ ਸਕੇ। ਜਿਹੜੇ ਬਾਹਰ ਸੀ ਉਹ ਸਾਡੀ ਨਜਾਇਜ਼ ਫਾਇਦਾ ਉਹ ਸਾਡਾ ਚੁੱਕ ਲਿਆ ਉਹਨਾਂ ਨੇ।
ਤੇ ਹੁਣ ਜਿਸ ਤਰ੍ਹਾਂ ਰਸਤਾ ਬਣ ਗਿਆ ਤੇ ਹੁਣ ਕੋਈ ਲੋਕ ਆਉਂਦੇ ਨੇ?
ਹੁਣ ਵੀ ਬਹੁਤ ਜ਼ਿਆਦਾ ਘੱਟ ਆਉਂਦੇ, ਜੇ ਆਉਂਦੇ ਆ ਤੇ ਸਾਨੂੰ ਜਾ ਕੇ ਵੱਡੇ ਰੋਡ ਤੋਂ ਜਾ ਕੇ ਟਰਾਲੀਆਂ ਆਪ ਲਿਆਉਣੀਆਂ ਪੈਂਦੀਆਂ, ਸਾਡੇ ਤੱਕ ਕੋਈ ਵੀ ਪਹੁੰਚਦਾ ਨਹੀਂ ਗਾ।
ਹਾਂ, ਤੇ ਕੀ ਮੰਗ ਕੀ ਕਰਦੇ?
ਮੰਗ ਕਰਦੇ ਸਾਡੇ ਤੱਕ ਚਾਰ ਵੰਡ ਮਾਲ ਵਾਸਤੇ ਸਾਡੇ ਤੱਕ ਪਹੁੰਚਣਾ ਚਾਹੀਦਾ। ਬਾਕੀ ਜਿਹੜਾ ਸੌਦਾ ਵਾ ਨਾ, ਉਹ ਸਾਡੇ ਹਰ ਇੱਕ ਘਰ ਦੇ ਵਿੱਚ ਵਾਧੂ ਆ। ਇਹ ਨਹੀਂ ਅਸੀਂ ਆਂਦੇ ਨਹੀਂ ਆਇਆ, ਉਹ ਅਗਨ ਬੋਰਡ ਰਾਹੀਂ ਵੀ ਆਇਆ, ਪਰ ਸਾਨੂੰ ਮੁਸ਼ਕਲ ਇਹ ਆ ਸਾਡੇ ਤੱਕ ਹੁਣ ਰਾਹ ਬਣਿਆ ਵਾ, ਹੁਣ ਚਾਰਾ ਪਹੁੰਚਣਾ ਚਾਹੀਦਾ ਵਾ। ਹਜੇ ਵੀ ਅਸੀਂ ਬੇੜੀਆਂ ਤੇ ਔਖੇ ਆ, ਬੇੜੀਆਂ ਤੇ ਲੈ ਕੇ ਹੀ ਜਾਂਦੇ ਆ ਤੇ ਬੇੜੀਆਂ ਤੇ ਹੀ ਲੰਘਦੇ ਆ। ਸਾਨੂੰ ਕੋਈ ਵੀ ਮੁਸੀਬਤ ਪੈਂਦੀ ਆ, ਅਸੀਂ ਬੇੜੀਆਂ ਹੀ ਸਾਡੀਆਂ ਸਹਾਰਾ ਏ। ਸਰਕਾਰ ਵੱਲੋਂ ਸਾਨੂੰ ਬੇੜੀ ਵੀ ਕੋਈ ਨਹੀਂ ਦਿੱਤੀ ਗਈ।
ਪਹਿਲਾਂ ਕਿੰਨੀ ਕੁ ਉੱਚੀ ਜ਼ਮੀਨ ਸੀ ਜਿਹੜੀ 20 ਫੁੱਟ?
ਇਹ 20 ਫੁੱਟ ਤੋਂ ਇਹ ਸਰਕਾਰੀ ਭਾਜੀ ਜ਼ਮੀਨ ਸੀ, ਇਹ ਸਰਕਾਰ ਤੋਂ ਪੰਚਾਇਤੀ ਜ਼ਮੀਨ ਆ। ਇਹ 20-20 ਫੁੱਟ ਪਹਿਲਾਂ ਲਾਈ ਇਹ ਡੂੰਘੀ ਸੀ।
ਅੱਧੀ ਕੁ ਸਰਕਾਰ, ਅੱਧੀ ਕੁ ਪੰਚਾਇਤੀ ਆ, ਲੋਕਾਂ ਦੀ ਇਹ ਵਿੱਚ ਮਾਲਕੀ ਵੀ।
ਤੇ ਅੱਧੀ ਪੰਚਾਇਤੀ ਇਹਦੇ 'ਚ ਅਸੀਂ ਯਾਨੀ ਕਿ ਆਪਦਾ ਰਸਤਾ ਬਣਾਇਆ ਸੀ ਸਰਕਾਰੀ ਜ਼ਮੀਨ ਤੇ, ਤੇ ਉਹ ਸਾਡਾ ਟੁੱਟ ਚੁੱਕਾ, ਸਾਨੂੰ ਤਾਂ ਬੇੜੀਆਂ ਤੇ ਲੰਘਣਾ ਪੈਂਦਾ।
ਬਾਕੀ ਪਾਣੀ ਜਿਹੜਾ ਰਸਤਾ ਉਹ ਟੁੱਟ ਗਿਆ ਤੇ ਪਹਿਲਾਂ ਜਿਹੜੀ ਨੀਵੀਂ ਜ਼ਮੀਨ?
ਹਾਂ, ਪਹਿਲਾਂ ਵੀ ਜ਼ਮੀਨ ਆਪਦੀਆਂ ਪੈਲੀਆਂ ਨਾਲੋਂ ਨੀਵੀਂ ਸੀ। ਹਾਂ।
ਠੀਕ ਹੈ ਜੀ।